ਭਗਵੰਤ ਸਿੰਘ ਮਾਨ ਨੂੰ ਮੁਰਗੀ ਬੱਕਰੀ ਦੇ ਮੁਆਵਜ਼ੇ ਦਾ ਸਵਾਲ ਕਿਤੇ ਤੁਸੀਂ ਨਾ ਕਰ ਲਿਓ, ਨਹੀਂ ਤਾਂ ਤੁਹਾਨੂੰ ਵੀ ਪੀਟੀਸੀ ਚੈਨਲ ਦੇ ਨਾਲ ਜੋੜ ਦੇਣਗੇ, ਤੁਹਾਨੂੰ ਵੀ ਵਿਰੋਧੀ ਪਾਰਟੀ ਦੇ ਨਾਲ ਜੋੜ ਦੇਣਗੇ। ਮਾਨ ਸਾਹਿਬ, ਇਹ ਤਾਂ ਉਹ ਗੱਲ ਹੋ ਗਈ ਕਿ ਨਵੀਂ ਕਾਰ ਕਿਸੇ ਨੇ ਕਢਵਾਈ ਤਾਂ ਮਾਰੂਤੀ ਸੁਜ਼ੂਕੀ ਦੀ ਏਜੰਸੀ ਚੋਂ ਸੀ। ਜਦੋਂ ਉਹਦੇ 'ਚ ਕੋਈ ਫਾਲਟ ਪੈ ਗਿਆ, ਉਹ ਬੰਦਾ ਮਾਰੂਤੀ ਸੁਜ਼ੂਕੀ ਦੀ ਏਜੰਸੀ 'ਚ ਕਾਰ ਦਿਖਾਉਣ ਗਿਆ ਤਾਂ ਅੱਗੋਂ ਏਜੰਸੀ ਵਾਲੇ ਕਹਿੰਦੇ ਕਿ ਭਾਈ ਇਹਨੂੰ ਮਹਿੰਦਰਾ ਦੀ ਏਜੰਸੀ 'ਚ ਲੈ ਜਾ, ਇਹਨੂੰ ਟਾਟਾ ਦੀ ਏਜੰਸੀ 'ਚ ਲੈ ਜਾ, ਇਹਨੂੰ ਟੋਇਟਾ ਦੀ ਏਜੰਸੀ 'ਚ ਲੈ ਜਾ। ਉਹ ਮਾਨ ਸਾਹਿਬ, ਇਹ ਬਿਆਨ ਤੁਹਾਡਾ ਏ, ਕਿਸੇ ਹੋਰ ABC leader ਦਾ ਨਹੀਂ। ਜੇਕਰ ਬਿਆਨ ਤੁਹਾਡਾ ਏ ਤਾਂ ਫਿਰ ਜਵਾਬ ਕੋਈ ਹੋਰ ਪਾਰਟੀ ਜਾਂ ਫਿਰ ਹੋਰ ਲੀਡਰ ਕਿਉਂ ਦੇਵੇ? ਵੈਸੇ ਮਾਨ ਸਾਹਿਬ ਮੰਨ ਗਏ, ਨਹੀਂ ਰੀਸਾਂ ਤੁਹਾਡੀਆਂ। ਹੁਣ ਤੱਕ ਲੀਡਰ ਆਪਦੀਆਂ ਗੱਲਾਂ ਤੋਂ ਭੱਜਦੇ ਸੁਣੇ ਸੀ, ਹੁਣ ਤੱਕ ਲੀਡਰ ਆਪਦੀਆਂ ਗੱਲਾਂ ਤੋਂ ਮੁੱਕਰਦੇ ਸੁਣੇ ਸੀ, ਹੁਣ ਤੱਕ ਲੀਡਰ ਆਪਦੇ ਵਾਅਦਿਆਂ ਦੀ ਟਾਲ ਮਟੋਲ ਕਰਦੇ ਸੁਣੇ ਸੀ। ਪਰ ਸ਼ਾਇਦ ਇਹ ਪਹਿਲੀ ਵਾਰ ਹੋਇਆ ਹੋਣਾ ਕਿ ਜਦੋਂ ਕਿਸੇ ਲੀਡਰ ਨੂੰ ਉਸੇ ਦਾ ਪੁਰਾਣਾ ਬਿਆਨ ਯਾਦ ਕਰਵਾ ਕੇ ਸਵਾਲ ਕੀਤਾ ਗਿਆ ਤਾਂ ਲੀਡਰ ਸਾਹਿਬ ਅੱਗੋਂ ਉਸੇ ਹੀ ਪੱਤਰਕਾਰ ਤੇ ਸਵਾਲ ਖੜਾ ਕਰ ਗਏ ਕਿ ਭਾਈ ਨਹੀਂ ਨਹੀਂ, ਤੂੰ ਵਿਰੋਧੀ ਪਾਰਟੀ ਦਾ ਚੈਨਲ ਹੈ, ਤੂੰ ਜਾ ਕੇ ਇਹ ਸਵਾਲ ਉਸ ਪਾਰਟੀ ਦੇ ਲੀਡਰ ਤੋਂ ਪੁੱਛ। ਮਾਨ ਸਾਹਿਬ, ਮੈਂ ਤੁਹਾਨੂੰ ਯਾਦ ਕਰਵਾ ਦੇਵਾਂ, ਇਹ ਉਹੀ ਸਵਾਲ ਨੇ ਜਿਹੜੇ ਤੁਸੀਂ ਕਹਿੰਦੇ ਹੁੰਦੇ ਸੀ ਕਿ ਭਾਈ ਲੀਡਰਾਂ ਨੂੰ ਪੁੱਛਿਆ ਕਰੋ, ਲੀਡਰਾਂ ਨੂੰ ਸਵਾਲ ਕਰਿਆ ਕਰੋ। ਤੇ ਹੁਣ ਜੇ ਸਵਾਲ ਤੁਹਾਨੂੰ ਹੋਣ ਲੱਗੇ ਨੇ ਤਾਂ ਫਿਰ ਮਾਨ ਸਾਹਿਬ ਤੁਸੀਂ ਤਾਂ ਹੁਣ ਰੌਂਡੇ ਪਿੱਟਦੇ ਹੋ, ਹੁਣ ਆਪ ਭੱਜ ਰਹੇ ਹੋ ਸਵਾਲਾਂ ਤੋਂ। ਨਾਲੇ ਜਿਹੜਾ ਤੁਸੀਂ ਉਸ ਪੱਤਰਕਾਰ ਭਰਾ ਨੂੰ ਕਿਸੇ ਇੱਕ ਚੈਨਲ ਦੇ ਨਾਲ ਜਾਂ ਕਿਸੇ ਸਿਆਸੀ ਪਾਰਟੀ ਦੇ ਨਾਲ ਜੋੜ ਦਿੱਤਾ, ਮੈਨੂੰ ਦੱਸਿਓ ਕਿ ਇਹ ਮੁਰਗੀ ਬੱਕਰੀ ਦੇ ਮੁਆਵਜ਼ੇ ਵਾਲਾ ਬਿਆਨ ਤੁਹਾਨੂੰ ਉਸ ਪਾਰਟੀ ਨੇ ਜਾਂ ਉਸ ਲੀਡਰ ਨੇ ਦੇਣ ਲਈ ਕਿਹਾ ਸੀ? ਜਦੋਂ ਤੁਸੀਂ ਮੁਰਗੀਆਂ ਦਾ ਮੁਆਵਜ਼ਾ, ਬੱਕਰੀਆਂ ਦਾ ਮੁਆਵਜ਼ਾ, ਝੋਨੇ ਦੀ ਲਵਾਈ ਦਾ ਮੁਆਵਜ਼ਾ, ਕੱਦੂ ਦਾ ਮੁਆਵਜ਼ਾ ਦਿੰਦੇ ਫਿਰਦੇ ਸੀ ਬੋਲਾਂ ਦੇ ਵਿੱਚ, ਤਾਂ ਕਿ ਉਦੋਂ ਉਸ ਚੈਨਲ ਤੋਂ ਜਾਂ ਫਿਰ ਉਸ ਪਾਰਟੀ ਦੇ ਲੀਡਰ ਤੋਂ ਪੁੱਛਿਆ ਸੀ ਇਹ ਬਿਆਨ ਦੇਣ ਦੇ ਬਾਰੇ? ਹਾਲਾਂਕਿ ਮੈਂ ਕਿਸੇ ਲੀਡਰ ਨੂੰ ਬਰੀ ਨਹੀਂ ਕਰਦਾ ਕਿ ਉਹ ਲੀਡਰ ਜਾਂ ਉਸ ਤੋਂ ਪਹਿਲਾਂ ਵਾਲੇ ਲੀਡਰ ਜਾਂ ਉਸ ਤੋਂ ਵੀ ਪਹਿਲਾਂ ਵਾਲੇ ਲੀਡਰ, ਉਹਨਾਂ ਤੋਂ ਸਵਾਲ ਨਹੀਂ ਪੁੱਛਣੇ ਚਾਹੀਦੇ, ਸਵਾਲ ਉਹਨਾਂ ਤੋਂ ਵੀ ਪੁੱਛਣੇ ਚਾਹੀਦੇ ਨੇ, ਕਿਉਂਕਿ ਜੇਕਰ ਪੰਜਾਬ ਦੇ ਸਿਰ ਲੱਖਾਂ ਕਰੋੜਾਂ ਦਾ ਕਰਜ਼ਾ ਹੋਇਆ ਤਾਂ ਇਹ ਇੱਕ ਸਰਕਾਰ ਨੇ ਨਹੀਂ ਕੀਤਾ, ਉਹਦੇ ਵਿੱਚ ਭਾਗੀਦਾਰ ਸਾਰੀਆਂ ਸਰਕਾਰਾਂ ਰਹੀਆਂ। ਪਰ ਅੱਜ ਗੱਲ ਤਾਂ ਮਾਨ ਸਾਹਿਬ ਤੁਹਾਡੇ ਸਵਾਲ ਦੀ ਹੈ। ਹੁਣ ਇਹ ਸਵਾਲ ਤੁਹਾਨੂੰ ਹੋਇਆ ਏ ਤਾਂ ਤੁਸੀਂ ਸਵਾਲ ਤੋਂ ਪਿੱਛਾ ਛੁਡਾ ਕੇ ਇੰਜ ਨਹੀਂ ਭੱਜ ਸਕਦੇ, ਕਿਉਂਕਿ ਤੁਸੀਂ ਸਾਡੇ ਕਸਟੋਡੀਅਨ ਹੋ। ਹੁਣ ਜੇਕਰ ਕੋਈ ਤੁਹਾਨੂੰ ਸਵਾਲ ਕਰੇਗਾ ਤਾਂ ਤੁਸੀਂ ਉਹਨੂੰ ਵਿਰੋਧੀ ਪਾਰਟੀ ਦਾ ਕਹਿ ਕੇ ਆਪਣਾ ਪੱਲਾ ਨਹੀਂ ਛੁਡਾ ਸਕਦੇ, ਕਿਉਂਕਿ ਤੁਸੀਂ ਤਾਂ ਕਹਿੰਦੇ ਹੁੰਦੇ ਸੀ ਕਿ ਵੋਟਾਂ ਚਾਹੇ ਸਾਨੂੰ ਕਾਂਗਰਸੀਆਂ, ਅਕਾਲੀਆਂ ਜਾਂ ਹੋਰ ਪਾਰਟੀਆਂ ਨੇ ਨਹੀਂ ਪਾਈਆਂ, ਪਰ ਕੰਮ ਉਹਨਾਂ ਦੇ ਵੀ ਹੋਣਗੇ, ਕਿਉਂਕਿ ਮੈਂ ਉਹਨਾਂ ਦਾ ਵੀ ਮੁੱਖ ਮੰਤਰੀ ਹਾਂ। ਤੇ ਐਮਐਲਏ ਤਾਂ ਸਾਰੇ ਲੋਕਾਂ ਦਾ ਐਮਐਲਏ ਹੁੰਦਾ ਹੈ, ਐਮਪੀ ਤਾਂ ਸਾਰੇ ਲੋਕਾਂ ਦਾ ਐਮਪੀ ਹੁੰਦਾ, ਉਹ ਇਕੱਲਾ ਕਿਸੇ ਪਾਰਟੀ ਦਾ ਨਹੀਂ ਹੁੰਦਾ। ਨਾਲੇ ਮਾਨ ਸਾਹਿਬ, ਮੈਂ ਤਾਂ ਇਹ ਕਹਿਣਾ ਕਿ ਹੋ ਸਕਦਾ ਹੈ ਤੁਸੀਂ ਬੱਕਰੀਆਂ ਮੁਰਗੀਆਂ ਦਾ ਮੁਆਵਜ਼ਾ ਦਿੱਤਾ ਹੋਵੇ, ਹੋ ਸਕਦਾ ਹੈ ਤੁਸੀਂ ਕੱਦੂ ਕੀਤੇ ਵਾਹਨ ਦਾ ਮੁਆਵਜ਼ਾ ਦਿੱਤਾ ਹੋਵੇ, ਹੋ ਸਕਦਾ ਹੈ ਤੁਸੀਂ ਝੋਨੇ ਦੀ ਲਵਾਈ ਦਾ ਮੁਆਵਜ਼ਾ ਦਿੱਤਾ ਹੋਵੇ। ਅਸੀਂ ਨਹੀਂ ਕਹਿੰਦੇ ਤੁਸੀਂ ਇਹ ਨਹੀਂ ਕੀਤਾ, ਪਰ ਕਿਰਪਾ ਕਰਕੇ ਉਹ ਇੱਕ ਕਿਸਾਨ ਪੂਰੇ ਪੰਜਾਬ ਦੇ ਵਿੱਚੋਂ ਸਾਹਮਣੇ ਤਾਂ ਲਿਆਓ ਜਿਸ ਨੂੰ ਤੁਸੀਂ ਇਹ ਸਭ ਕੁਝ ਦਿੱਤਾ, ਚਾਹੇ ਭਾਵੇਂ ਉਹ ਤੁਹਾਡਾ ਕੋਈ ਆਪਣਾ ਭਮੱਕੜ ਹੀ ਕਿਉਂ ਨਾ ਹੋਵੇ।
ਪਰ ਜਿਹੜੇ ਵੀ ਕਿਸਾਨ ਨੂੰ ਸਾਹਮਣੇ ਤੁਸੀਂ ਲਿਆਓਗੇ, ਇੰਨੀ ਕੁ ਗੱਲ ਉਸ ਨੂੰ ਦੱਸ ਦਿਓ ਕਿ ਉਹਦੇ ਤੋਂ ਸਬੂਤ ਪ੍ਰੂਫ ਅਸੀਂ ਔਨ ਰਿਕਾਰਡ ਜ਼ਰੂਰ ਲਵਾਂਗੇ interview ਦੇ ਵਿੱਚ ਕਿ ਭਾਈ ਉਹ ਪਿਛਲੀ ਤਾਰੀਖ ਦੇ ਵਿੱਚ ਤੈਨੂੰ ਮੁਆਵਜ਼ਾ ਬੱਕਰੀ ਦਾ ਕਿੰਨਾ ਮਿਲਿਆ, ਮੁਰਗੀ ਦਾ ਕਿੰਨਾ ਮਿਲਿਆ, ਝੋਨੇ ਦੀ ਲਵਾਈ ਦਾ ਕਿੰਨਾ ਮਿਲਿਆ ਤੇ ਕੱਦੂ ਕਰਵਾਉਣ ਦਾ ਕਿੰਨਾ ਮਿਲਿਆ। ਵੈਸੇ ਮੈਂ ਇੱਕ ਗੱਲ ਹੋਰ ਦੱਸ ਦੇਵਾਂ ਕਿ ਕਿਸੇ ਵੀ ਸਵਾਲ ਤੋਂ ਖਿਝਣਾ, ਕਿਸੇ ਵੀ ਸਵਾਲ ਤੋਂ ਭੱਜਣਾ ਇਹ ਮਾਨ ਸਾਹਿਬ ਦੀ ਕੋਈ ਅੱਜ ਦੀ ਆਦਤ ਨਹੀਂ, ਇਹ ਆਦਤ ਬੜੀ ਪੁਰਾਣੀ ਹੈ। ਤੇ ਮੈਨੂੰ ਇੱਕ ਗੱਲ ਹੋਰ ਲੱਗਦੀ ਹੈ ਕਿ ਸ਼ਾਇਦ ਹੁਣ ਇਹ ਆਦਤ ਮਾਨ ਸਾਹਿਬ ਨੇ ਆਪਣੇ ਲੀਡਰਾਂ 'ਚ ਵੀ ਕਿਤੇ ਨਾ ਕਿਤੇ ਪਾ ਦਿੱਤੀ ਹੈ। ਇਸੇ ਲਈ ਤਾਂ ਬੀਤੇ ਕੱਲ ਸੰਤ ਸੀਚੇਵਾਲ ਹੋਰਾਂ ਨੂੰ ਵੀ ਇੱਕ ਪੱਤਰਕਾਰ ਭਰਾ ਦੇ ਵੱਲੋਂ ਸਵਾਲ ਕੀਤਾ ਜਾਂਦਾ ਤਾਂ ਉਹ ਵੀ ਮਾਈਕ ਪਰੇ ਹਟਾਉਂਦੇ ਤੇ ਗੁੱਸੇ ਹੁੰਦੇ ਨਜ਼ਰ ਆਉਂਦੇ ਨੇ। ਤਾਂ ਫਿਰ ਕੀ ਮਾਨ ਸਾਹਿਬ ਹੁਣ ਇਹ ਕਹਿ ਲਈਏ ਕਿ ਸਿਰਫ ਹੋਰਾਂ ਤੇ ਸਵਾਲ ਕਰਨੇ, ਹੋਰਾਂ ਤੇ ਉਂਗਲ ਕਰਨੀ ਇਹ ਬੜੀ ਸੁਖਾਲੀ ਹੈ, ਪਰ ਜਦੋਂ ਉਹੀ ਗੱਲਾਂ ਆਪਣੇ ਤੇ ਆਉਂਦੀਆਂ ਨੇ, ਉਹੀ ਸਵਾਲ ਆਪਣੇ ਤੇ ਆਉਂਦੇ ਨੇ, ਤਾਂ ਹੁਣ ਸ਼ਾਇਦ ਮਾਨ ਸਾਹਿਬ ਤੁਹਾਨੂੰ ਇਹ ਸਵਾਲ ਰੋੜੇ ਲੱਗਦੇ ਨੇ। ਹੁਣ ਸ਼ਾਇਦ ਤੁਹਾਨੂੰ ਇਹ ਸਵਾਲ ਕਿਸੇ ਵਿਰੋਧੀ ਸਿਆਸੀ ਪਾਰਟੀ ਦੇ ਲੱਗਦੇ ਨੇ। ਹੁਣ ਸ਼ਾਇਦ ਤੁਹਾਨੂੰ ਇਹ ਸਵਾਲ ਜਾਣ ਬੁੱਝ ਕੇ ਪੁੱਛੇ ਲੱਗਦੇ ਨੇ। ਪਰ ਮਾਨ ਸਾਹਿਬ ਅਸਲ ਦੇ ਵਿੱਚ ਹੁਣ ਇਹ ਸਵਾਲ ਤਾਂ ਪੁੱਛੇ ਜਾਣਗੇ, ਇਹ ਤਾਂ ਸਿਰਫ ਇੱਕ ਸਵਾਲ ਸੀ, ਸਵਾਲ ਤਾਂ ਹੋਰ ਬਹੁਤ ਨੇ। ਸਵਾਲ ਤਾਂ ਤੁਹਾਡੀ ਸਿਕਿਉਰਿਟੀ ਤੇ ਵੀ ਹੈ, ਜਿਸ ਦਾ ਹਵਾਲਾ ਦੇ ਕੇ ਤੁਸੀਂ ਦੂਜੇ ਲੀਡਰਾਂ ਨੂੰ ਮੁਰਗੀ ਖਾਨੇ ਖਲਵਾਉਂਦੇ ਰਹੇ ਹੋ। ਸਵਾਲ ਤਾਂ ਤੁਹਾਡੇ ਪਰਿਵਾਰ ਦੇ VIP culture ਤੇ ਵੀ ਹੈ, ਜਿਸ ਨੂੰ ਲੈ ਕੇ ਤੁਸੀਂ ਹੋਰਨਾਂ ਲੀਡਰਾਂ ਤੇ ਤੰਜ ਕੱਸਦੇ ਰਹੇ ਹੋ। ਸਵਾਲ ਤਾਂ ਬੀਬੀਆਂ ਦੇ ਨਾਲ 1000 ਰੁਪਏ ਦੇ ਵਾਅਦੇ ਤੇ ਵੀ ਹੈ, ਜਿਸ ਨੂੰ ਲੈ ਕੇ ਤੁਸੀਂ ਇਸ਼ਤਿਹਾਰਬਾਜ਼ੀ ਬਹੁਤ ਜ਼ਿਆਦਾ ਕੀਤੀ। ਸਵਾਲ ਤਾਂ ਪੰਜਾਬ ਦੇ ਵਿੱਚ ਵੱਧ ਰਹੀ ਬੇਰੁਜ਼ਗਾਰੀ ਤੇ ਵੀ ਹੈ, ਜਿਸ ਨੂੰ ਖਤਮ ਕਰਨ ਦੀਆਂ ਗੱਲਾਂ ਤੁਸੀਂ ਸੱਤਾ 'ਚ ਆਉਣ ਤੋਂ ਪਹਿਲਾਂ ਕੀਤੀਆਂ ਸੀ। ਸਵਾਲ ਤਾਂ ਧਾਰਮਿਕ ਗ੍ਰੰਥਾਂ ਦੀ ਹੁੰਦੀ ਬੇਅਦਬੀ ਨੂੰ ਲੈ ਕੇ ਵੀ ਆ, ਜਿਸ ਦੇ ਨਾਮ ਤੇ ਤੁਸੀਂ ਵੋਟਾਂ ਲਈਆਂ, ਜਿਸ ਦੇ ਨਾਮ ਤੇ ਤੁਸੀਂ ਸਰਕਾਰ ਬਣਾਈ। ਸਵਾਲ ਤਾਂ ਕਿਸਾਨਾਂ ਦੇ ਨਾਲ ਕੀਤੇ ਹੋਏ ਵਾਅਦੇ ਤੇ ਵੀ ਹੈ। ਵੈਸੇ ਮਾਨ ਸਾਹਿਬ ਸਵਾਲ ਤਾਂ ਹੋਰ ਵੀ ਬੜੇ ਨੇ, ਉਹ ਵੀ ਇੰਨੇ ਕਿ ਜੇਕਰ ਗਿਣਵਾਉਣ ਲੱਗ ਪਏ ਤਾਂ ਸ਼ਾਇਦ ਸਮਾਂ ਘੱਟ ਪੈ ਜਾਣਾ। ਇਸ ਦੇ ਬਾਬਤ ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।